ਲੈ ਕੇ ਅੱਡੇ ਤੱਕ, ਅੱਡੇ ਤੋਂ ਸਕੂਲ ਤੱਕ, ਜਿੱਥੋਂ ਤੱਕ ਚੱਲੇ ਬੱਸ, ਹੋਵਾਂ ਨਾ ਮੈਂ ਤੇਥੋਂ ਵੱਖ। ਘਰੋਂ ਲੈ ਕੇ ਅੱਡੇ ਤੱਕ, ਅੱਡੇ ਤੋਂ ਸਕੂਲ ਤੱਕ, ਜਿੱਥੋਂ ਤੱਕ ਚੱਲੇ ਬੱਸ, ਹੋਵਾਂ ਨਾ ਮੈਂ ਤੇਥੋਂ ਵੱਖ।
ਅੱਠੇ ਦੀਆਂ ਅੱਠੇ ਘੰਟੀਆਂ ਦੇ ਵਿੱਚ ਨੀ,
ਅੱਖਰਾਂ ਚੋਂ ਤੇਰੀ ਤਸਵੀਰ ਦਿਸਦੀ। ਕਲਾਸ ਦੀ ਨਿਗਾਹ ਕਿਤਾਬ ਦੇ ਉੱਤੇ, ਸਾਡੀ ਤੇਰੇ ਮੁਖੜੇ ਤੇ ਅੱਖ ਟਿਕਦੀ। ਘਰੋਂ ਲੈ ਕੇ ਅੱਡੇ ਤੱਕ, ਅੱਡੇ ਤੋਂ ਸਕੂਲ ਤੱਕ, ਜਿੱਥੋਂ ਤੱਕ ਚੱਲੇ ਬੱਸ, ਹੋਵਾਂ ਨਾ ਮੈਂ ਤੇਥੋਂ ਵੱਖ। ਜਿੱਥੋਂ ਤੱਕ ਚੱਲੇ ਬੱਸ, ਹੋਵਾਂ ਨਾ ਮੈਂ ਤੇਥੋਂ ਵੱਖ।
ਜਦੋਂ ਕਰਨ ਇਸ਼ਾਰੇ ਨਜ਼ਰ ਅੰਦਾਜ਼ ਨੀ,
ਸੁੱਟਾਂ ਤੇਰੇ ਵੱਲ ਕਾਗਜ਼ੀ ਜਹਾਜ਼ ਨੀ।
ਜਦੋਂ ਕਰਨ ਇਸ਼ਾਰੇ ਨਜ਼ਰ ਅੰਦਾਜ਼ ਨੀ,
ਸੁੱਟਾਂ ਤੇਰੇ ਵੱਲ ਕਾਗਜ਼ੀ ਜਹਾਜ਼ ਨੀ। ਤੇਰਿਆਂ ਸਾਹਾਂ ਦੀ ਨਿੱਤ ਲੈਂਦੀ ਖੁਸ਼ਬੂ, ਸਾਡੇ ਨਾਲੋਂ ਚੰਗੀ ਏ ਜੰਜੀਰੀ ਹਿੱਕ ਦੀ। ਘਰੋਂ ਲੈ ਕੇ ਅੱਡੇ ਤੱਕ, ਅੱਡੇ ਤੋਂ ਸਕੂਲ ਤੱਕ, ਜਿੱਥੋਂ ਤੱਕ ਚੱਲੇ ਬੱਸ, ਹੋਵਾਂ ਨਾ ਮੈਂ ਤੇਥੋਂ ਵੱਖ। ਜਿੱਥੋਂ ਤੱਕ ਚੱਲੇ ਬੱਸ, ਹੋਵਾਂ ਨਾ ਮੈਂ ਤੇਥੋਂ ਵੱਖ।